ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਪਿੰਡ ਕੋਟਲੀ ਕੋਕਾ ਆਪਣੇ ਨਗਰ ਵਿਖੇ ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ ਰਿਆੜ, ਜੋ ਅਜਨਾਲੇ ਸੱਕੀ ਵਾਲੇ ਪੁਲ ਤੇ ਲੰਗਰ ਪ੍ਰਸ਼ਾਦੇ ਦੀ ਸੇਵਾ ਕਰ ਰਹੇ ਨੇ। ਲਗਾਤਾਰ ਕੈਂਪ ਲੱਗਾ, ਸੇਵਾ ਕੈਂਪ, ਦਵਾਈਆਂ ਦਾ, ਰਾਸ਼ਨ ਦਾ, ਹਰੇਕ ਤਰ੍ਹਾਂ ਦੀ ਸੇਵਾਵਾਂ ਕਰ ਰਹੇ ਨੇ। ਸੋ ਅਸੀਂ ਜੋ ਗਰੀਬ ਪਰਿਵਾਰ ਨੇ, ਹੜ੍ਹ ਤੋਂ ਪੀੜਤ ਪਰਿਵਾਰ ਨੇ, ਉਹਨਾਂ ਦੀ ਸੇਵਾ ਵਾਸਤੇ ਆਏ ਹਾਂ। ਸੋ ਆਪ ਵੇਖ ਰਹੇ ਘਰ ਦਾ ਹਾਲਾਤ, ਉੱਪਰ ਛੱਤਾਂ ਡਿੱਗੀਆਂ ਨੇ, ਇਧਰਲੇ ਪਾਸੇ ਫਰਿੱਜ ਤੇ ਸਾਹਮਣੇ ਤੁਸੀਂ ਵੇਖੋ ਟੈਲੀਵਿਜ਼ਨ, ਟੀਵੀ ਟਰਾਲੀ, ਇਧਰ ਬੈਂਟਰਾ ਤੇ ਆ ਬੈਂਟਰੇ ਦੀ ਹਨਾ। ਸੋ ਇਹ ਸਾਡੇ ਨਾਲ ਭੈਣ ਜੀ ਹੁਣੇ ਮੌਜੂਦ ਨੇ ਤੇ ਤਰਪਾਲਾਂ ਲਾ ਕੇ ਗੁਜ਼ਾਰਾ ਕਰ ਰਹੇ ਆ। ਇਹ ਕੋਠਾ ਇੱਕ ਇਹ ਵੀ ਚੋਂਦਾ ਵਾ ਤੇ ਇਹ ਥੋੜਾ ਜੋ ਤਿਲ ਫੁੱਲ ਸੇਵਾ ਵਾ ਭਾਈ ਸਾਹਿਬ ਲੈ ਕੇ ਆਏ ਨੇ। ਸੋ ਭਾਈ ਸਾਹਿਬ, ਕੋਈ ਆਪਣਾ ਵਿਚਾਰ, ਸੋ ਭੈਣ ਜੀ ਨੇ ਤੁਸੀਂ ਆਪਣੀ ਕੋਈ ਗੱਲ ਦੱਸਣੀ ਚਾਹੁੰਦੇ ਜੀ, ਕੋਈ ਮਤਲਬ ਕਿ ਕੋਈ ਚਾਹੁੰਦੇ ਕੋਈ ਤੁਹਾਡੀ ਕੋਈ ਛੱਤ ਜਾਂ ਕੋਈ ਘਰ? ਹਾਂ ਹਾਂਜੀ, ਆ ਜਾ ਤੂੰ ਲੱਗੇ। ਹਾਂਜੀ ਸਾਨੂੰ ਚਲੋ ਠੀਕ ਹੈ। ਪਰਿਵਾਰ ਦੇ ਪਰਿਵਾਰ ਦੀ ਇਹੀ ਬੇਨਤੀ ਹੈ ਕਿ ਸਾਡੀ ਕੋਈ ਨਾ ਕੋਈ ਸੰਸਥਾ ਸਾਡੀ ਛੱਤ ਪਵਾਏ, ਸਾਡੇ ਘਰ ਦਾ ਜਿਹੜਾ ਜੋ ਸਮਾਨ ਇਹਨਾਂ ਦਾ ਖਰਾਬ ਹੋਇਆ, ਘੱਟ ਤੋਂ ਘੱਟ ਸਰਕਾਰ ਦੇ ਕੰਨਾਂ ਤੱਕ ਵੀ ਜੇ ਗੱਲ ਅੱਪੜਦੀ ਏ ਤੇ ਉਹ ਵੀ ਇਹਨਾਂ ਨੂੰ ਜ਼ਰੂਰ ਮੁਆਵਜ਼ਾ ਮਿਲੇ ਘਰ ਪਰਿਵਾਰ ਦਾ ਜੋ ਨੁਕਸਾਨ ਹੋਇਆ। ਸੋ ਭਾਈ ਸਾਹਿਬ ਵੱਲੋਂ ਅੱਜ ਜੋ ਰਾਸ਼ਨ ਪਾਣੀ ਆਇਆ, ਸੋ ਬੇਨਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਅੱਜ ਅਸੀਂ ਪਹੁੰਚੇ ਹਾਂ ਕੋਟਲੀ ਕੋਕਾ ਪਿੰਡ, ਹੋਰ ਪਿੰਡਾਂ ਤੋਂ ਹੁੰਦੇ ਹੋਏ ਰਾਸ਼ਨ ਪਹੁੰਚਾਉਂਦੇ ਹੋਏ ਪਰਿਵਾਰਾਂ ਤੱਕ ਜਿਹੜੇ ਲੋੜਵੰਦ ਨੇ, ਪਾਣੀਆਂ ਦੇ ਵਿੱਚ ਜਿਹੜੇ ਫਸੇ ਨੇ, ਬੈਠੇ ਨੇ। ਭਾਈ ਸਰਜੀਤ ਸਿੰਘ ਜੀ ਨੇ ਇਹਨਾਂ ਦੀ ਦੱਸ ਪਾਈ ਆ ਤੇ ਅਸੀਂ ਇਹਨਾਂ ਦੇ ਪਰਿਵਾਰ ਕੋਲ ਪਹੁੰਚੇ ਆ। ਤੇ ਸਿਰਫ ਅੱਜ ਸਾਡਾ ਇਹੀ ਮਕਸਦ ਆ ਵੀ ਜਿਹੜਾ ਰਾਸ਼ਨ ਆ, ਹੜ੍ਹ ਪੀੜਤ ਪਰਿਵਾਰ ਨੇ ਜਿਹੜੇ, ਉਹਨਾਂ ਤੱਕ ਅਸੀਂ ਜਿਹੜਾ ਰਾਸ਼ਨ ਪਹੁੰਚਾਇਆ ਜਾਵੇ। ਜਿਹੜੇ ਲੋੜਵੰਦ ਨੇ, ਜਿਹੜੇ ਪਹਿਲਾਂ ਭਰੇ ਨੇ ਉਹਨਾਂ ਨੂੰ ਨਾ ਭਰਿਆ ਜਾਵੇ ਤੇ ਜਿਹੜੇ ਲੋੜਵੰਦ ਨੇ ਉਹਨਾਂ ਤੱਕ ਰਾਸ਼ਨ ਪਹੁੰਚਾਇਆ ਜਾਵੇ। ਅਸੀਂ ਇਸ ਅੱਜ ਇਸੇ ਮਕਸਦ ਨਾਲ ਪਹੁੰਚੇ ਆ ਕਿ ਬਹੁਤ ਗਰੀਬ ਪਰਿਵਾਰ ਆ ਤੇ ਛੱਤਾਂ ਵੀ ਡਿੱਗੀਆਂ ਇਹਨਾਂ ਦੀਆਂ ਤੇ ਥੋੜ੍ਹੀ ਜਿਹੜੀ ਸੇਵਾ ਲੈ ਕੇ ਇਹ ਆਏ ਆ। ਚੜ੍ਹਦੀ ਕਲਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵਾਹਿਗੁਰੂ।
ਹਾਂ, ਇੱਕ ਫੋਟੋ ਕਰ ਲਿਓ।